ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿੰਦੇ। ਐਡ ਲਾਉਣੀ ਤਾਂ ਵਾਲੇ ਪਾਸੇ ਪੋਸਟਰ ਤੇ ਨੰਬਰ ਚੱਲੀ ਜਾਂਦਾ। ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ। ਆਪਾਂ ਲੈ ਕੇ ਚਾਰ ਤੋਂ ਪੰਜ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਚਾਰ ਤੋਂ ਤਿੰਨ ਹੀ ਆ, ਚਾਰ ਹੀ ਆ ਪੂਰੀਆਂ। ਲਾਈਕ ਕਰ ਦਿਓ ਭਰਾ ਬਣ ਕੇ। ਚੌਦਾਂ ਸੱਤ ਟਰਾਲਾ ਤੇ ਏਰੀਆ ਫਗਵਾੜਾ, ਫਗਵਾੜਾ ਏਰੀਆ ਵੀਰ ਦਾ। ਚੌਦਾਂ ਸੱਤ ਟਰਾਲਾ, ਦਸ ਇੰਚੀ ਗਾਡਰ ਦਾ ਨੜੀ ਹੱਬ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ, ਢਾਈ ਫੁੱਟਾ ਬੈੱਡ, ਦੋ ਫੁੱਟ ਵਾੜ ਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਡਬਲ ਜੈਕ, ਜੈਕ ਦੋ ਲੱਗੇ ਝੋਟੇ ਦੇ ਸਿਰ ਜਿੱਡੇ ਜਿੱਡੇ ਤੇ ਡਬਲ ਜੈਕ ਆ, ਵੱਡਾ ਟੂਲ ਬਾਕਸ ਆ ਤੇ ਛਪੰਜਾ ਇੰਚ ਮੱਛੀ ਹੁੱਕ ਆ ਤੇ ਕਿੱਥੇ ਗੁੱਲਾ ਪੈਂਦਾ ਚਾਰ ਇੰਚੀ ਤੇ ਡਬਲ ਜੈਕ ਤੇ ਪੂਰਾ ਵਧੀਆ ਟਰਾਲਾ, ਫੁੱਲ ਮੋਡੀਫਾਈ, ਜਗਮਗ ਜਗਮਗ ਕਰਦਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਤੇ ਹੁਣ ਦੁਬਾਰਾ ਤਾਂ ਫੇਰ ਦੱਸ, ਦਸ ਇੰਚੀ ਗਾਡਰ ਦਾ ਨੜੀ ਹੱਬ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ, ਢਾਈ ਫੁੱਟਾ ਬੈੱਡ, ਸੌਰੀ ਵੀਰੇ, ਤੇ ਛਪੰਜਾ ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ ਚਾਰ ਇੰਚੀ ਤੇ ਵੀਲ ਕਵਰ ਲੱਗੇ ਆ, ਲਾਈਟਾਂ ਲੱਗੀਆਂ, ਬੇਲਚੇ ਲੱਗੇ ਆ, ਫੁੱਲ ਮੋਡੀਫਾਈ ਟਰਾਲਾ, ਪਾਣੀ ਵਾਲੀ ਟੈਂਕੀ ਲੱਗੀ ਆ, ਰੱਸੇ ਕੱਸਣ ਵਾਲਾ ਵੀ ਲੱਗਿਆ, ਇਕੱਠੇ ਕਰਨ ਵਾਲਾ ਵੀ ਲੱਗਿਆ, ਪਾਣੀ ਵਾਲੀ ਟੈਂਕੀ ਲੱਗੀ ਆ ਤੇ ਟੂਲ ਬਕਸੇ ਦੇ ਨਾਲ ਤੇ ਕੁੰਡੀਆਂ ਸਾਈਡਾਂ ਦੇ ਵੀ ਲੱਗੀਆਂ ਟੋਜਨ ਪਾਉਣ ਨੂੰ। ਇਹਦਾ ਰੇਟ ਫੋਨ ਤੇ ਕਰ ਸਕਦੇ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਨੱਬੇ ਪੈਸੇ ਟਾਇਰ ਆ, ਨੌਂ ਸੌ ਤਰੇਹਠ ਟਰੈਕਟਰ ਆ, ਨੌਂ ਸੌ ਤਰੇਹਠ ਤੇ ਵੀਹ ਮਾਡਲ ਆ। ਇੰਜਣ ਗੇਅਰ ਲਿਫਟ ਦਾ ਓਕੇ ਆ, ਰੰਗ ਪੇਂਟ ਦਾ ਸਾਰਾ ਨੀਲ ਆ, ਬਹੁਤ ਘੱਟ ਟਰੈਕਟਰ ਚੱਲਿਆ ਵਾ। ਨੱਬੇ ਪੈਸੇ ਟਾਇਰ ਪਏ ਟਰੈਕਟਰ ਤੇ, ਰੰਗ ਪੇਂਟ ਵਧੀਆ ਪਿਆ ਤੇ ਫਾਈਬਰ ਦੀ ਛਤਰੀ ਲੱਗੀ ਆ, ਹੁੱਡ ਲੱਗਿਆ ਵਾ ਤੇ ਸੋਲਾਂ ਦੇ ਟਾਇਰਾਂ 'ਚ ਇਹ। ਇੰਜਣ ਗੇਅਰ ਲਿਫਟ ਦਾ ਓਕੇ ਆ, ਡਬਲ ਡਿਸਟਰੀਬਿਊਟਰ ਆ ਤੇ ਡਿਸਕ ਬ੍ਰੇਕਾਂ, ਡਬਲ ਕਲੱਚ, ਪਾਵਰ ਸਟੀਅਰਿੰਗ ਤੇ ਇਹਦਾ ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਮਾਲਕਾਂ ਨੇ। ਕੋਕਾ ਪੀ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਨੌਂ ਸੌ ਤਰੇਹਠ ਤੇ ਇੰਜਣ ਗੇਅਰ ਲਿਫਟ ਦਾ ਓਕੇ, ਦੋ ਹਜ਼ਾਰ ਵੀਹ ਮਾਡਲ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਨੱਬੇ ਪੈਸੇ ਟਾਇਰ ਆ ਅਤੇ ਬਹੁਤ ਘੱਟ ਰੇਟ ਚੱਲਿਆ, ਹਜ਼ਾਰ ਪੰਦਰਾਂ ਸੌ ਘੰਟਾ ਸਾਰਾ ਚੱਲਿਆ ਵਾ ਤੇ ਕੋਕਾ ਪੀ ਟਰੈਕਟਰ ਆ, ਵਾਹ ਕੇ ਲੈ ਸਕਦੇ, ਇੱਕ ਰੁਪਈਏ ਨੁਕਸ ਨਹੀਂ। ਸਾਰੀ ਜਾਣਕਾਰੀ। ਏਰੀਆ ਲੁਧਿਆਣਾ, ਸੱਤ ਸੌ ਪੈਂਤੀ ਟਰੈਕਟਰ ਆ, ਉੱਨੀ ਸੌ ਪਚਾਨਵੇਂ ਮਾਡਲ ਆ, ਪਚਾਸੀ ਪੈਸੇ ਟਾਇਰ ਆ, ਇੰਜਣ ਗੇਅਰ ਲਿਫਟ ਦਾ ਓਕੇ ਆ, ਰੰਗ ਪੇਂਟ ਦਾ ਵਧੀਆ ਪਿਆ, ਬੈਟਰੀ ਵਾ ਨਵੀਂ ਰੱਖੀ ਵੀ ਹੈ ਜਮਾਂ ਤੇ ਇੰਜਣ ਗੇਅਰ ਲਿਫਟ ਦਾ ਓਕੇ ਆ। ਮਡਗਾਰਡ ਸ਼ਗਾਰਡ ਕਿਤੋਂ ਗਲੇ ਨਹੀਂ, ਪੂਰੇ ਸਾਫ ਪਏ ਆ। ਹੁੱਡ ਲੱਗਿਆ ਵਾ ਕੱਲਾ, ਛਤਰੀ ਲੱਗੀ ਨਹੀਂ ਉੱਤੇ ਫਾਈਬਰ ਦੀ।
ਛਤਰੀ ਨਹੀਂ ਲੱਗੀ। ਤੇ ਕੋਕਾ ਵੀ ਟਰੈਕਟਰ ਆ ਸੱਤ ਸੌ ਪੈਂਤੀ, ਨੱਬੇ ਹਜ਼ਾਰ ਰੁਪਈਆ ਇਹਦਾ ਰੇਟ ਮੰਗਦੇ ਆ। ਕਿਹੜਾ ਪੰਜਾਂ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਜੋ ਚੈਨਲ ਫੋਲੋ ਕਰਕੇ ਜੋ ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਰੰਗ ਵੱਜਿਆ ਵਾ ਕਾਲਾ ਉਹਦੇ ਉੱਤੇ ਟਰੈਕਟਰ ਦੇ ਹਿੱਸੇ ਦੇ। ਤੇ ਕੋਕਾ ਵੀ ਟਰੈਕਟਰ ਵਾਹ ਕੇ ਲੈ ਸਕਦੇ ਆ, ਇੱਕ ਰੁਪਈਆ ਨੁਕਸ ਨਹੀਂ। ਇੰਜਣ ਦੇ ਤੇ ਕੀ ਹਿੱਸੇ ਦੇ ਸਾਰੇ ਦੇ ਰੰਗ ਵੱਜਿਆ ਕਾਲਾ, ਸ਼ੋਅ ਨੂੰ ਵੀ ਹੋਇਆ ਹੋਊਗਾ ਰੰਗ। ਗਾਂਹ ਫੋਨ ਲਾ ਕੇ ਜਾਣਕਾਰੀ ਦੇ ਲਿਓ। ਨੱਬੇ ਹਜ਼ਾਰ ਰੁਪਈਆ ਰੇਟ। ਪੈ ਜ਼ਿਲ੍ਹਾ ਬਰਨਾਲਾ। ਪੀਟਰ ਜਿਹੜਾ ਵਿਕਾਊ ਹੈ, ਦਸ ਦਾ ਇੰਜਣ ਤੇ ਚਾਰ ਗੇਅਰ ਆ, ਤਿੰਨ ਗਾਂਹ ਨੂੰ ਤੇ ਚੌਥਾ ਬੈਕ ਆ। ਤੇ ਪੂਰਾ ਪੀਟਰ ਜਿਹੜਾ ਵਧੀਆ, ਡੈਕਸ ਬ੍ਰੇਕਾਂ ਤੇ ਟਾਇਰ ਵੀ ਚੰਗੇ ਆ ਪੰਜਾਹ ਕੁ ਪੈਸੇ, ਤੇ ਦਸ ਹਾਊਸ ਪਾਵਰ ਇੰਜਣ ਆ ਇਹਦਾ। ਤੇ ਗੰਨੇ ਵਾਲੀ ਜੂਸ ਵਾਲੀ ਮਸ਼ੀਨ ਨਾਲ ਮਿਲੂਗੀ, ਜਿਹੜਾ ਜੂਸ ਰੋਹ ਕੱਢਦੇ ਹਾਂ ਆਪਾਂ, ਤੇ ਉਹ ਨਾਲ ਮਿਲੂਗੀ ਮਸ਼ੀਨ। ਤੇ ਪੂਰਾ ਵਧੀਆ ਪੀਟਰ ਜਿਹੜਾ, ਡੈਕਸ ਬ੍ਰੇਕਾਂ, ਤਿੰਨ ਗੇਅਰ ਆ, ਚੌਥਾ ਬੈਕ ਆ, ਤੇ ਪੂਰਾ ਦਸ ਦਾ ਇੰਜਣ, ਤੇ ਜ਼ਿਲ੍ਹਾ ਬਰਨਾਲਾ ਤੇ ਪਿੰਡ ਭੂਤ, ਭੂਤ ਪਿੰਡ ਵੱਜਦਾ। ਤੇ ਰੇਟ ਹੈਗਾ ਸੱਤਰ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜੋ ਚੈਨਲ ਫੋਲੋ ਕਰਕੇ ਜੋ ਪੰਜ ਹਜ਼ਾਰ ਰੁਪਈਆ ਲੈਸ ਕਰ ਦੂਗਾ, ਹੋਰ ਵੀ ਤੁਹਾਡਾ ਮਾਣ ਤਾਣ ਕਰ ਦੂਗਾ। ਤੇ ਕੋ ਕੋਈ ਨੁਕਸ ਨਹੀਂ, ਨਾ ਕੋਈ ਗੇਅਰ 'ਚ, ਨਾ ਕੋਈ ਗੰਨੇ ਵਾਲੇ ਰੋਹ 'ਚ ਤੇ ਨਾ ਕੋਈ ਇੰਜਣ 'ਚ। ਪੱਠੇ ਢੋਣ ਨੂੰ ਲੈਣਾ ਹੋਵੇ ਕਿਸੇ ਨੇ ਵੀ, ਵੀਡੀਓ ਲਾਈਕ ਸ਼ੇਅਰ।